ਬੀਤੇ ਦਿਨੀ ਪਾਤੜਾਂ ਦੇ ਨਜ਼ਦੀਕੀ ਪਿੰਡ ਭੁੰਥੇ ਵਿਖੇ ਜ਼ਮੀਨੀ ਤਕਰਾਰਬਾਜ਼ੀ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਦੇ ਇੱਕ ਵਿਅਕਤੀ ਨੂੰ ਅੱਗ ਲਗਾ ਦਿੱਤੀ ਸੀ ਅਤੇ ਅੱਗ ਵਿੱਚ ਝੁਲਸਣ ਵਾਲੇ ਸੁਖਦੇਵ ਸਿੰਘ ਦੀ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਵਿੱਚ ਜੇਰੇ ਇਲਾਜ ਮੌਤ ਹੋ ਗਈ, ਜਿਸ ਦੀ ਰਿਪੋਰਟ ਉਹਨਾਂ ਥਾਣੇ ਵਿੱਚ ਦੇ ਦਿੱਤੀ ਸੀ, ਪਰੰਤੂ ਪੁਲਿਸ ਵੱਲੋਂ 7 ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਆਪਣੀ ਕਾਰਵਾਈ ਆਰੰਭ ਦਿੱਤੀ ਸੀਗੀ। ਗ੍ਰਿਫਤਾਰੀ ਨਾ ਹੋਣ ਕਾਰਨ ਰੋਸ ਵਜੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਅੱਜ ਸੁਖਦੇਵ ਸਿੰਘ ਦੀ ਲਾਸ਼ ਪਾਤੜਾਂ ਦੇ ਭਗਤ ਸਿੰਘ ਚੌਂਕ ਵਿਖੇ ਰੱਖ ਕੇ ਧਰਨਾ ਲਗਾ ਦਿੱਤਾ ਅਤੇ ਕਿਹਾ ਕਿ ਜਿੰਨੀ ਦੇਰ ਪੁਲਿਸ ਦੋਸ਼ੀਆਂ ਨੂੰ ਕਾਬੂ ਨਹੀਂ ਕਰਦੀ, ਉਨਾ ਚਿਰ ਅਸੀਂ ਇਹ ਧਰਨਾ ਜਾਰੀ ਰੱਖਾਂਗੇ। ਅਸੀਂ ਜਿੱਥੇ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਾਂਗੇ ਔਰ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ, ਕੀ ਗੱਲਬਾਤ ਔਰ ਕਿੱਥੇ ਇਹਨਾਂ ਦਾ ਜਿਹੜਾ ਕਿ ਹੁਣ।
ਹਾਂਜੀ, ਕੀ ਨਾਂ ਹੈ ਤੁਹਾਡਾ? ਅੱਜ ਜਿਹੜਾ ਤੁਸੀਂ ਧਰਨਾ ਲਾਇਆ ਇੱਥੇ, ਕੀ ਮਾਮਲਾ ਕੀ ਹੈ ਔਰ ਕੀ ਗੱਲਬਾਤ ਹੈ? ਤੁਸੀਂ ਅੱਜ ਇੱਥੇ ਜਿਹੜੀ ਲਾਸ਼ ਰੱਖ ਕੇ ਧਰਨੇ ਤੇ ਬੈਠੇ ਹੋ?
ਸਰ ਕੁਝ ਬੰਦਿਆਂ ਵੱਲੋਂ ਮੇਰੇ ਪਿਤਾ ਨੂੰ ਜਾਨੋਂ ਮਾਰ ਦਿੱਤਾ ਗਿਆ। ਜ਼ਮੀਨੀ ਵਿਵਾਦ ਨੂੰ ਲੈ ਕੇ ਪਿਛਲੇ ਕਈ ਸਾਲਾਂ ਤੋਂ ਸਾਡਾ ਜਿਹੜਾ ਜ਼ਮੀਨ ਦਾ ਕੇਸ ਹੈ, ਉਹ ਕੋਰਟ ਵਿੱਚ ਚੱਲ ਰਿਹਾ ਸੀ। ਜੋ ਇਹਨਾਂ ਦੇ ਭਰਾ ਨੇ, ਉਹਨਾਂ ਨੇ ਦੋ ਆਧਾਰ ਕਾਰਡ ਬਣਾਏ ਹੋਏ ਨੇ ਪਿੰਡ ਭੂੰਡਥੇ ਤੋਂ ਜੀ। ਜ਼ਮੀਨ ਦਾ ਇਹਨਾਂ ਦਾ ਪਿਛਲੇ 2018 ਤੋਂ ਲੈ ਕੇ ਜ਼ਮੀਨ ਖਾਲੀ ਪਈ ਸੀ। ਪੁਲਿਸ ਮੁਲਾਜ਼ਮ ਨਾਲ ਜਾ ਕੇ ਜ਼ਮੀਨ ਦਾ ਕਬਜ਼ਾ ਜ਼ਬਰਦਸਤੀ ਕਰਾਉਣ ਦੀ, ਮੇਰੇ ਫਾਦਰ ਸਾਹਿਬ ਦੇ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ, ਓਨਾ ਚਿਰ ਅਸੀਂ ਇੱਥੋਂ ਡੈੱਡ ਬੋਡੀ ਨਹੀਂ ਚੁੱਕਾਂਗੇ।
ਅੱਗ ਕਿਵੇਂ ਲੱਗੀ, ਕੀ ਗੱਲਬਾਤ?
ਜ਼ਮੀਨ ਦਾ ਰੌਲਾ ਸੀ, ਉਹਦੇ ਜ਼ਬਰਦਸਤੀ ਕਬਜ਼ਾ ਦਿਵਾਉਣ ਗਏ ਜੀ ਔਰ ਇਹਨਾਂ ਨੇ, ਮੇਰੇ ਫਾਦਰ ਸਾਹਿਬ ਇਕੱਲੇ ਸੀ ਖੇਤ ਦੇ ਵਿੱਚ, ਇਹਨਾਂ ਨੂੰ ਫੜ ਕੇ ਇਹਨਾਂ ਵੱਲੋਂ ਅੱਗ ਲਾਈ ਗਈ ਜੀ। ਅਮਨਦੀਪ ਮੁਨਸ਼ੀ ਔਰ ਅਮਨਦੀਪ ਪੁੱਤਰ ਜਗੀਰ ਸਿੰਘ, ਜਸਵੀਰ ਸਿੰਘ ਜੱਸੀ ਆੜਤੀਆ, ਉਹਨਾਂ ਦਾ ਭਾਣਜਾ, ਉਹਨਾਂ ਦਾ ਬੇਟਾ ਤੇ ਰਾਜੂ ਡੂਡਾ ਕਰਤਾਰਪੁਰ ਤੋਂ ਜੀ। ਇਹਨਾਂ ਦਾ ਮੇਰੇ ਫਾਦਰ ਸਾਹਿਬ ਉੱਥੇ ਵੀ ਪੁਲਿਸ ਮੁਲਾਜ਼ਮਾਂ ਨੂੰ ਬਿਆਨ ਵੀ ਦੇ ਕੇ ਗਏ ਨੇ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਥੋਂ ਤੱਕ ਕਿ ਉਲਟਾ ਸਾਨੂੰ ਹੀ ਡਰਾਇਆ ਧਮਕਾਇਆ ਜਾ ਰਿਹਾ ਹੈ।
ਕਿੰਨਾ ਸਮਾਂ ਇੱਥੇ ਧਰਨਾ ਲਾਓਗੇ?
ਜਿੰਨਾ ਟਾਈਮ ਦੋਸ਼ੀ ਫੜੇ ਨਹੀਂ ਜਾਂਦੇ ਜੀ, ਓਨਾ ਚਿਰ ਇੱਥੇ ਹੀ ਡੈੱਡ ਬੋਡੀ ਹੋਊਗੀ, ਅਸੀਂ ਸੰਸਕਾਰ ਨਹੀਂ ਕਰਾਂਗੇ।
ਸਰ, ਕੀ ਮਾਮਲਾ ਸੀ ਇਹ ਜਿਹੜਾ ਅੱਜ ਇੱਥੇ ਇਹ ਧਰਨਾ ਲਾ ਕੇ ਬੈਠੇ ਆ, ਕਹਿੰਦੇ ਵੀ ਕੋਈ ਕਾਰਵਾਈ ਜਾਂ ਕੋਈ ਬੰਦੇ ਅਰੈਸਟ ਨਹੀਂ ਕੀਤੇ, ਕੀ ਮਾਮਲਾ ਕੀ ਸਰ?
ਇਹ ਨਾ ਦੋ ਪਾਰਟੀਆਂ ਦਾ ਝਗੜਾ ਹੋਇਆ ਸੀਗਾ, ਕੋਈ ਜ਼ਮੀਨ ਸੰਬੰਧੀ ਸੀਗਾ। ਉਹ 'ਤੇ ਅੱਗ ਲੱਗ ਲਈ ਸੀ ਬੰਦੇ ਨੇ, ਉਹਨਾਂ ਪਰਚਾ ਦਰਜ ਹੈ ਜੀ। ਉਸ ਤੋਂ ਬਾਅਦ ਬੰਦੇ ਦੀ ਡੈਥ ਹੋ ਗਈ, ਵਾਧਾ ਹੋ ਗਿਆ ਜੁਰਮ 302 ਦਾ। ਬੰਦੇ ਭੱਜੇ ਹੋਏ ਨੇ, ਛਾਪਾਮਾਰੀ ਕਰ ਰਹੇ ਹਾਂ। ਜਦੋਂ ਵੀ ਬਹੁਤ ਜਲਦੀ ਟੀਮਾਂ ਲੱਗੀਆਂ ਹੋਈਆਂ ਗ੍ਰਿਫਤਾਰ ਕਰਨ ਲਈ, ਬਹੁਤ ਜਲਦ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਨੂੰ ਕੋਈ ਆਸ਼ਵਾਸਨ ਦਵਾ ਕੇ ਧਰਨਾ ਚੁਕਾਉਣ?
ਦੇਖੋ, ਇਹ ਕਹਿੰਦੇ ਆ ਵੀ ਜਲਦੀ ਬੰਦੇ ਫੜੋ, ਔਰ ਜਲਦੀ ਫੜ ਕੇ ਅਗਲੀ ਤਫਤੀਸ਼ ਲਿਆਂਦੀ ਉਹ ਕਰਨ ਜੀ।